ਲਓ ਵੀ ਮਿੱਤਰੋ, ਹੋ ਗਈ ਗੱਡੀ ਲੋਡ। ਦੇਖੋ, ਹਾਈਟ ਹੋ ਗਈ ਥੋੜੀ। ਮਸ਼ੀਨਾਂ ਲੋਡ ਕਰੀਆਂ ਆਪਾਂ ਨੇ ਮੈਡੀਕਲ ਵਾਲੀਆਂ। ਇਹ ਦੇਖੋ ਬਈ, ਟਰਾਲਾ ਜਾ ਰਿਹਾ, ਡਾਲਾ ਵੀ ਨਹੀਂ ਬੰਦ ਕਰਿਆ ਹੋਇਆ ਇਹਨੇ। ਦੇਖੋ, ਰਾਤ ਨੂੰ ਇਹ ਦਿਖਦੇ ਵੀ ਨਹੀਂ ਹੈਗੇ। ਹਾਂਜੀ ਮਿੱਤਰੋ, ਕੀ ਹਾਲ ਚਾਲ? ਸਵਾਗਤ ਕਰਦੇ ਹਾਂ ਤੁਹਾਡਾ ਇੱਕ ਬ੍ਰੈਂਡ ਨਿਊ ਵਲੋਗ ਦੇ ਵਿੱਚ। ਦੋਸਤੋ, ਆਪਾਂ ਖੜੇ ਹਾਂ ਇਸ ਟਾਈਮ ਘਰੇ। ਆਪਣੀ ਹੋ ਗਈ ਲੋਡਿੰਗ ਕਨਫਰਮ, ਆਪਾਂ ਜਾਣਾਗਾ ਗੱਡੀ ਲੋਡ ਕਰਨ। ਟਾਈਮ ਹੋ ਗਿਆ ਦੋ ਵੱਜ ਗਏ, ਦੋ ਦਾ ਟਾਈਮ ਹੋ ਗਿਆ ਦੁਪਹਿਰ ਦਾ। ਆਪਾਂ ਜਾਣਾ ਚੰਡੀਗੜ੍ਹ ਗੱਡੀ ਲੋਡ ਕਰਨ, ਕਰਨੀ ਹੈ ਆਪਾਂ ਹਰਿਆਣੇ ਦੀ। ਬਾਕੀ ਉਹ ਉੱਥੇ ਜਾ ਕੇ ਦੱਸੂਗੇ ਕਿੱਥੇ ਦੀ ਹੋਊਗੀ। ਬਾਕੀ ਵੀਡੀਓ ਲਾਸਟ ਤੱਕ ਦੇਖਿਓ। ਹੁਣ ਨਿਕਲਣ ਲੱਗੇ ਆਪਾਂ ਘਰ ਤੋਂ ਗੱਡੀ ਨੂੰ ਲੈ ਕੇ ਬਾਹਰ, ਮਿਲਦੇ ਹਾਂ ਤੁਹਾਨੂੰ ਹੁਣ ਅੱਗੇ ਜਾ ਕੇ। ਲਓ ਵੀ ਮਿੱਤਰੋ, ਮੋਹਾਲੀ 'ਚ ਘੁੰਮ ਰਹੇ ਆਪਾਂ। ਬਸ ਆਪਣੀ ਲੋਕੇਸ਼ਨ ਹੈਗੀ ਬਾਰਾਂ ਕਿਲੋਮੀਟਰ ਹੈ, ਚੰਡੀਗੜ੍ਹ ਜਾਣਾ ਆਪਾਂ ਨੇ ਲੋਡ ਕਰਨ। ਦੇਖੋ ਬਈ ਮੋਹਾਲੀ ਦਾ ਵਿਊ, ਟ੍ਰੈਫਿਕ ਹੈ, ਟ੍ਰੈਫਿਕ ਚੱਲ ਰਹੀ ਪੂਰੀ। ਲਓ ਵੀ ਮਿੱਤਰੋ, ਆਪਾਂ ਹੋ ਗਏ ਚੰਡੀਗੜ੍ਹ ਚ ਐਂਟਰ। ਫਰਨੀਚਰ ਵਾਲਾ ਚੌਂਕ ਕਰ ਲਿਆ ਪਾਰ ਆਪਾਂ ਨੇ। ਹੁਣ ਆਪਾਂ ਨੇ ਅੱਗੇ ਤੋਂ ਵੀ ਚੌਂਕ ਘੁੰਮ ਕੇ ਸੱਜੇ ਨੂੰ ਮੁੜ ਜਾਣਾ। ਅੱਠ ਕਿਲੋਮੀਟਰ ਰਹਿ ਗਈ ਹਲੇ ਵੀ ਲੋਕੇਸ਼ਨ ਆਪਣੀ। ਖੱਬੀ ਸਾਈਡ ਨੂੰ ਹੈਗਾ ਰਸਤਾ ਮੋਹਾਲੀ ਨੂੰ। ਲਓ ਵੀ ਮਿੱਤਰੋ, ਪਹੁੰਚ ਗਏ ਲੋਕੇਸ਼ਨ ਤੇ। ਇੱਥੇ ਤਾਂ ਹੋਣੀ ਗੱਡੀ ਲੋਡ ਆਪਣੀ। ਤਿੰਨ ਵੱਜ ਕੇ ਚਾਰ ਮਿੰਟ ਹੋ ਗਏ। ਦੇਖਦੇ ਹਾਂ ਕਦੋਂ ਤੱਕ ਹੋਊਗੀ ਲੋਡ। ਜਦੋਂ ਲੋਡ ਹੋਊਗੀ ਬਾਕੀ ਫਿਰ ਮਿਲੂੰਗਾ ਹੁਣ। ਲਓ ਵੀ ਮਿੱਤਰੋ, ਹੋ ਗਈ ਗੱਡੀ ਲੋਡ। ਦੇਖੋ, ਹਾਈਟ ਹੋ ਗਈ ਥੋੜੀ। ਮਸ਼ੀਨਾਂ ਲੋਡ ਕਰੀਆਂ ਆਪਾਂ ਨੇ ਮੈਡੀਕਲ ਵਾਲੀਆਂ। ਟਾਈਮ ਹੋ ਗਿਆ ਚਾਰ ਵਜੇ ਵਾਲੇ, ਨਾ ਪੰਜ ਵਜੇ ਵਾਲੇ, ਚਾਰ ਵਜੇ ਉਣੰਜਾ ਮਿੰਟ। ਬਾਣ ਪੇਪਰ ਲੱਗੂਗਾ ਇੱਕ ਘੰਟਾ ਜਾਂ ਅੱਧਾ ਘੰਟਾ, ਉਸ ਤੋਂ ਬਾਅਦ ਨਿਕਲੂਗੇ ਆਪਾਂ ਇੱਥੇ ਤੋਂ। ਬਾਕੀ ਫਿਰ ਬਣਾਉਂਗੇ ਵੀਡੀਓ ਜਦ ਨਿਕਲੇ ਇੱਥੇ ਤੋਂ। ਮਿੱਤਰੋ, ਹੁਣ ਨਿਕਲੇ ਆਪਾਂ।
ਪੇਪਰ ਪੂਪਰ ਮਿਲ ਗਏ ਆਪਾਂ ਨੂੰ, ਨਿਕਲ ਗਏ ਆਪਾਂ ਹੁਣ। ਛੇ ਵੱਜ ਕੇ ਤੀਹ ਮਿੰਟ ਹੋ ਗਏ, ਸਾਢੇ ਛੇ ਹੋ ਗਏ, ਸਾਢੇ ਛੇ ਵਜੇ ਨਿਕਲੇ ਆਪਾਂ। ਬਸ ਹੁਣ ਚੱਲਦੇ ਹਾਂ ਆਪਾਂ ਘਰ ਨੂੰ, ਘਰ ਹੋ ਕੇ ਜਾਣਾ, ਉਸ ਤੋਂ ਬਾਅਦ ਨਿਕਲੂਗੇ ਆਪਾਂ ਗੱਡੀ ਲੈ ਕੇ ਹਰਿਆਣੇ ਨੂੰ। ਹਾਂਜੀ ਮਿੱਤਰੋ, ਕੀ ਹਾਲ ਚਾਲ ਸਾਰਿਆਂ ਦਾ? ਟਾਈਮ ਹੋ ਗਿਆ ਦਸ ਵੱਜ ਕੇ ਵੀਹ ਮਿੰਟ। ਆਪਾਂ ਲਿਆਏ ਸੀਗੇ ਗੱਡੀ ਲੋਡ ਕਰਕੇ ਸ਼ਾਮ ਜੇ ਨੂੰ ਘਰ। ਬਸ ਹੁਣ ਆਪਾਂ ਚਲੇ ਗੱਡੀ ਲੈ ਕੇ ਹਰਿਆਣੇ ਨੂੰ। ਪਿੰਡ 'ਚ ਘੁੰਮ ਰਹੇ ਹਲੇ ਆਪਾਂ, ਬਸ ਨਿਕਲਦੇ ਹਾਂ ਹੁਣ ਆਪਾਂ ਇੱਥੇ ਤੋਂ। ਲਓ ਵੀ ਮਿੱਤਰੋ, ਟਾਈਮ ਹੋ ਗਿਆ ਸਾਢੇ ਬਾਰਾਂ। ਆਪਾਂ ਚੱਲ ਰਹੇ ਹਾਂਗੇ ਕੈਂਥਲ ਵਾਲੇ ਵਾਲੇ ਰੋਡ ਤੇ। ਕੈਂਥਲ ਵਾਲਾ ਰੋਡ ਹੈ ਇਹ। ਬਸ ਅੱਗੇ ਹੈਗਾ ਸੋਲਾਂ ਸਤਾਰਾਂ ਕਿਲੋਮੀਟਰ ਤੋਂ ਨਾਰਨੌਲ ਹਾਈਵੇ ਇੱਕ ਸੌ ਬਵੰਜਾ ਡੀ, ਐਨ ਐਚ ਇੱਕ ਸੌ ਬਵੰਜਾ ਡੀ। ਦੇਖੋ ਬਈ, ਇਹਦੇ ਕੰਮ ਜਿਹਾ ਬੜਾ ਚੱਲ ਰਿਹਾ ਰੋਡ ਤੇ, ਬਣ ਰਿਹਾ ਇਹ ਰੋਡ, ਪੱਟ ਕੇ ਬਣਾ ਰਹੇ ਇਹ ਰੋਡ ਨੂੰ। ਲਓ ਜੀ, ਆਪਾਂ ਪਹੁੰਚ ਗਏ ਨਾਰਨੌਲ ਵਾਲੇ ਹਾਈਵੇ ਦੇ ਉੱਪਰ। ਦੇਖੋ ਬਈ, ਹੈ ਹਾਈਵੇ ਘੈਂਟ, ਟੇਪਾਂ ਲੱਗੀਆਂ ਸਾਈਡਾਂ 'ਚ, ਪੂਰੀ ਚਮਕ ਰਹੀਆਂ। ਇੱਕ ਨੰਬਰ ਰੋਡ ਹੈ ਇਹ, ਨਾਰਨੌਲ ਹਾਈਵੇ। ਲਓ ਵੀ ਮਿੱਤਰੋ, ਟਾਈਮ ਹੋ ਗਿਆ ਸਾਢੇ ਛੇ, ਜਾ ਰਹੇ ਹਾਂ ਆਪਾਂ। ਦੇਖੋ ਬਈ, ਇਹ ਹੈ ਰੈਸਟ ਏਰੀਆ ਟਰੱਕਾਂ ਦਾ ਬਣਿਆ ਵਾ। ਆਪਣੀ ਲੋਕੇਸ਼ਨ ਹੈਗੀ ਬਾਨਵੇਂ ਕਿਲੋਮੀਟਰ ਰਹਿ ਗਈ। ਦੇਖਦੇ ਹਾਂ ਕਦੋਂ ਤੱਕ ਪਹੁੰਚੂਗੇ ਆਪਾਂ। ਦੋ ਜਗ੍ਹਾ ਖਾਲੀ ਕਰਨੀ ਆਪਾਂ ਨੇ ਗੱਡੀ। ਇੱਕ ਤਾਂ ਨਾਰਨੌਲ ਤੋਂ ਥੋੜਾ ਸਾਈਡ ਤੇ ਹੈਗਾ ਕੋਰੀਆ ਬਾਸ, ਇੱਕ ਕਰਨੀ ਹੈ ਭਿਵਾਨੀ, ਭਿਵਾਨੀ ਹਰਿਆਣੇ 'ਚ। ਦੋ ਜਗ੍ਹਾ ਖਾਲੀ ਹੋਊਗੀ ਗੱਡੀ। ਲਓ ਜੀ, ਆਪਾਂ ਚੜ ਗਏ ਹਾਈਵੇ ਦੇ ਉੱਪਰ ਹੁਣ, ਐਨ ਐਚ ਇੱਕ ਸੌ ਬਵੰਜਾ ਡੀ ਦੇ ਉੱਪਰ।
ਖੇਤਾਂ 'ਚ ਧੁੰਦ ਹੋਈ ਵੀ ਹੈਗੀ ਥੋੜ੍ਹੀ ਥੋੜ੍ਹੀ। ਮੀਂਹ ਵਾਲਾ ਠੀਕ ਰਿਹਾ ਕੰਮ ਅੱਜ, ਮੀਂਹ ਨਹੀਂ ਪਿਆ। ਦੇਖੋ ਬਈ ਵਿਊ। ਲਓ ਵੀ ਮਿੱਤਰੋ, ਟੋਲ ਪਲਾਜ਼ੇ ਤੇ ਪਹੁੰਚ ਗਏ ਆਪਾਂ। ਇਹ ਹੈਗਾ ਨਾਰਨੌਲ ਹਾਈਵੇ ਦਾ ਟੋਲ ਪਲਾਜ਼ਾ, ਐਨ ਐਚ ਇੱਕ ਸੌ ਬਵੰਜਾ ਡੀ ਦਾ। ਦੇਖੋ ਕਿੰਨਾ ਤਗੜਾ ਟੋਲ ਹੈ ਇਹ। ਦੇਖੋ ਬਈ ਕਿੰਨੀ ਲਾਈਨਾਂ, ਦਸ ਲਾਈਨਾਂ ਟੋਲ 'ਚ। ਦੇਖੋ, ਟੋਲ ਟੂਲ ਕਟਵਾ ਕੇ ਨਿਕਲਦੇ ਆ ਇੱਥੇ ਤਾਂ। ਬਸ ਆਪਣੀ ਲੋਕੇਸ਼ਨ ਰਹੀ ਵੀਹ ਕਿਲੋਮੀਟਰ। ਲਓ ਵੀ ਹੋ ਗਿਆ ਆਪਣਾ ਟੈਗ ਓਕੇ। ਦੋ ਟੈਗ ਲੱਗੇ ਵੇ ਆਪਣੀ ਗੱਡੀ ਦੇ। ਪਹਿਲਾਂ ਉਹਨੇ ਦੂਜਾ ਚੱਕ ਲਿਆ ਤਾ, ਫਿਰ ਪੱਕੇ ਨੰਬਰ ਵਾਲਾ ਚੱਕਿਆ। ਦੇਖੋ ਵੀ ਉੱਧਰ ਹੈਗੇ ਢਾਬੇ ਟੋਲ ਤੋਂ ਪਹਿਲਾਂ, ਖੜੀਆਂ ਗੱਡੀਆਂ। ਪਿੱਛੇ ਪੈ ਰਿਹਾ ਤਾ ਮੀਂਹ, ਇੱਥੇ ਸੁੱਕਾ ਪਿਆ ਐਨ। ਆ ਦੇਖੋ ਸੀਸਾ ਗਿੱਲਾ ਹੋਇਆ ਵਾ ਆਪਣਾ। ਹੁਣ ਤੁਹਾਨੂੰ ਮਿਲਦੇ ਆ ਉਤਰ ਕੇ ਰੋਡ, ਦੂਜੇ ਰੋਡ ਤੇ, ਲਿੰਕ ਰੋਡ ਤੇ ਮਿਲੂਗਾ ਹੁਣ। ਇਹ ਦੇਖੋ ਬਈ ਟਰਾਲਾ ਜਾ ਰਿਹਾ, ਡਾਲਾ ਵੀ ਨਹੀਂ ਬੰਦ ਕਰਿਆ ਹੋਇਆ ਇਹਨੇ। ਦੇਖੋ ਰਾਤ ਨੂੰ ਇਹ ਦਿਖਦੇ ਵੀ ਨਹੀਂ ਹੈਗੇ ਜਾਂਦੇ, ਅਗਲਾ ਵਿੱਚ ਵੱਜਦਾ ਆ ਕੇ, ਬਹੁਤ ਗੱਡੀਆਂ ਵੱਜਦੀਆਂ ਵਿੱਚ ਆ ਕੇ। ਡਾਲਾ ਤਾਂ ਲਾਣਾ ਚਾਹੀਦਾ ਘੱਟੋ ਘੱਟ ਇਹਨਾਂ ਨੂੰ, ਪਤਾ ਨਹੀਂ ਕਿਉਂ ਨਹੀਂ ਲਾਉਂਦੇ ਇਹ। ਦੇਖੋ ਵੀ ਨਾਰਨੌਲ ਰਹਿ ਗਿਆ ਤੇਰਾਂ ਕਿਲੋਮੀਟਰ ਆਉਣਾ, ਆਪਣੀ ਲੋਕੇਸ਼ਨ ਹੈ ਅਠਾਰਾਂ। ਓਏ ਬੱਦਲ ਜਿਹਾ ਹੋਇਆ ਵਾ।
ਲਓ ਜੀ, ਆਪਾਂ ਬਸ ਪਹੁੰਚਣੇ ਵਾਲੇ ਵਾ, ਪਹੁੰਚ ਗਏ ਲੋਕੇਸ਼ਨ ਤੇ ਜਿੱਥੇ ਹੋਣੀ ਆਪਣੀ ਗੱਡੀ ਖਾਲੀ। ਆਪਾਂ ਨੇ ਜਾਣਾ ਮੈਡੀਕਲ ਕਾਲਜ ਦੇ ਵਿੱਚ। ਦੇਖੋ ਵੀ ਇੱਧਰ ਹੈ ਮੈਡੀਕਲ ਕਾਲਜ ਕੋਰੀਆਵਾਸ ਹਰਿਆਣਾ। ਦੇਖੋ ਵੀ ਇਹ ਹੈ ਮੈਡੀਕਲ ਕਾਲਜ। ਆਪਾਂ ਜਾਣਾ ਅਗਲੇ ਗੇਟ ਤੋਂ, ਦੇਖਦੇ ਆਂ ਫੋਨ ਕਰਕੇ ਦੇਖਦਾ ਕਿੱਥੇ ਉਤਰੂਗਾ ਸਮਾਨ। ਇੱਕ ਵਾਰੀ ਪਹਿਲੇ ਤਾਰ ਕੇ ਗਏ ਤੇ ਉੱਥੇ ਹੀ ਉਤਾਰਿਆ ਤਾ ਪਹਿਲਾਂ ਤਾਂ, ਅਗਲੇ ਗੇਟ ਤੋਂ। ਇੱਧਰ ਵੀ ਇਹੀ ਹੈ, ਇਹ ਹੈ ਇੱਧਰ, ਇੱਥੇ ਉਤਰੂਗਾ ਸਮਾਨ। ਬਾਕੀ ਦੇਖਦੇ ਹਾਂ ਹੁਣ। ਲਓ ਵੀ ਮਿੱਤਰੋ, ਪਹੁੰਚ ਗਏ ਲੋਕੇਸ਼ਨ ਤੇ। ਦੇਖੋ ਮੈਡੀਕਲ ਕਾਲਜ ਹੈ ਇਹ, ਹਸਪੀਟਲ। ਇੱਥੇ ਹੋਣੀ ਗੱਡੀ ਖਾਲੀ। ਇਹ ਪਿਆ ਸਮਾਨ, ਇੱਥੇ ਉਤਰੂਗਾ ਸਮਾਨ ਆਪਣਾ। ਦੇਖੋ ਇੱਥੇ ਉਤਰ ਰਹੀਆਂ ਬੜੀਆਂ ਮਸ਼ੀਨਾਂ। ਬਾਕੀ ਭਿਵਾਨੀ ਤਾਰਨਾ ਆਪਾਂ ਨੇ। ਹੁਣੇ ਪਹੁੰਚੇ ਆਪਾਂ ਅੰਦਰ, ਬਾਕੀ ਦੇਖਦੇ ਹਾਂ ਕਦੋਂ ਤੱਕ ਹੋਊਗੀ ਖਾਲੀ ਗੱਡੀ। ਦੇਖੋ ਬਈ ਵਿਊ, ਬੱਦਲ ਹੋਇਆ ਵਾ ਪੂਰਾ। ਬਾਕੀ ਬਾਅਦ ਚ ਦਿਖਾਉਂਗੇ ਜਦੋਂ ਖਾਲੀ ਹੋਊਗੀ। ਲਓ ਵੀ ਮਿੱਤਰੋ, ਇਹ ਹੈ ਸਮਾਨ, ਦੇਖੋ ਮਸ਼ੀਨਾਂ। ਇਹ ਪੰਜ ਬਾਕਸ ਲੱਗ ਜਾਣੇ ਆ। ਇਹ ਉਤਰਨੇ ਭਿਵਾਨੀ, ਭਿਵਾਨੀ। ਇਹ ਖਾਲੀ ਕਰਵਾ ਕੇ ਫਿਰ ਨਿਕਲਦੇ ਆਪਾਂ ਇੱਥੇ ਤੋਂ। ਲਓ ਵੀ ਮਿੱਤਰੋ, ਹੋ ਗਈ ਗੱਡੀ ਖਾਲੀ, ਕਰਦੇ ਹਾਂ ਗੱਡੀ ਸਟਾਰਟ। ਨੌ ਵੱਜ ਕੇ ਚਾਲੀ ਮਿੰਟ ਹੋਏ। ਰਿਸੀਵਿੰਗ ਰਸੀਵਿੰਗ ਲੈ ਲਈ ਆਪਾਂ ਨੇ। ਆਪਾਂ ਕੋਰੀਆ ਬੱਸ ਕਰਤੀ ਗੱਡੀ ਖਾਲੀ। ਹੁਣ ਆਪਾਂ ਨੇ ਜਾਣਾ ਭਿਵਾਨੀ, ਦੂਜੀ ਜਗ੍ਹਾ ਜਾਣਾ ਹੁਣ ਤਾਰਨ। ਉੱਥੇ ਵੀ ਹਸਪੀਟਲ ਹੈਗਾ ਮੈਡੀਕਲ ਕਾਲਜ, ਉੱਥੇ ਦੇ ਤਾਂ ਪੰਜ ਬਾਕਸ ਆ ਸਾਰੇ। ਬਾ ਹੁਣ ਆਪਾਂ ਉੱਥੇ ਨੂੰ ਚਲੇ।
ਲਓ ਵੀ ਦੇਖੋ, ਮੀਂਹ ਪੈ ਰਿਹਾ, ਧੁੱਪ ਵੀ ਆ ਰਹੀ ਨਾਲ ਨਾਲ ਥੋੜੀ ਥੋੜੀ। ਆਪਾਂ ਹੈਗੇ ਬਾਈ ਇਸ ਟਾਈਮ ਮਹਿੰਦਰਗੜ੍ਹ ਜ਼ਿਲ੍ਹੇ ਦੇ ਵਿੱਚ ਹੈ। ਦੇਖੋ ਮੀਂਹ ਪੈ ਰਿਹਾ, ਧੁੱਪ ਵੀ ਆ ਰਹੀ ਨਾਲ ਨਾਲ ਨਿਕਲਦੀ। ਲਓ ਵੀ ਹਟ ਗਿਆ ਮੀਂਹ, ਘਟ ਗਿਆ ਬਸ ਹੁਣ ਤਾਂ। ਦੇਖੋ ਇਧਰ ਪੰਪ ਬਣ ਰਿਹਾ ਨਵਾਂ। ਆਪਣੀ ਲੋਕੇਸ਼ਨ ਰਹਿ ਗਈ ਛਿਆਲੀ ਕਿਲੋਮੀਟਰ। ਆਪਾਂ ਜਿੱਥੇ ਤੋਂ ਤੁਰੇ ਤੇ ਖਾਲੀ ਕਰਕੇ ਉੱਥੇ ਤੇ ਸੌ ਕਿਲੋਮੀਟਰ ਤੇ ਆਪਣੀ ਲੋਕੇਸ਼ਨ। ਬਸ ਹੁਣ ਤਾਂ ਛਿਆਲੀ ਰਹਿ ਗਈ। ਗਿਆਰਾਂ ਵਜਣੇ ਵਾਲੇ, ਬਾਰਾਂ ਕੁ ਵਜੇ ਤੱਕ ਪਹੁੰਚ ਜੂਗੇ ਆਪਾਂ ਉੱਥੇ। ਲਓ ਵੀ ਮਿੱਤਰੋ, ਦੀਵਾਨੀ 'ਚ ਘੁੰਮ ਰਹੇ ਆਪਾਂ, ਗੱਡੀ ਖਾਲੀ ਹੋ ਗਈ, ਪੰਜ ਮਿੰਟ ਲੱਗੇ ਸਾਰੇ। ਟਾਈਮ ਹੋ ਗਿਆ ਬਾਰਾਂ ਵੱਜ ਕੇ ਚਾਲੀ ਮਿੰਟ। ਖਾਲੀ ਖੁੱਲੀ ਕਰਕੇ ਨਿਕਲ ਗਏ ਆਪਾਂ ਰਿਸੀਵਿੰਗ ਲੈ ਕੇ। ਪੰਜ ਬਾਕਸ ਤੇ ਆਪਣੇ ਕੋਲ ਸਾਰੇ ਇੱਥੇ ਦੇ। ਬਸ ਹੁਣ ਆਪਾਂ ਚੱਲੇ ਘਰ ਨੂੰ। ਬਲੌਗ ਦਾ ਕਰਦੇ ਹਾਂ ਐਂਡ ਇੱਥੇ ਹੀ। ਜੇ ਵੀਡੀਓ ਕਿਸੇ ਨੂੰ ਵੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਤੇ ਨਾਲੇ ਕਰ ਲਓ ਆਪਣੇ ਚੈਨਲ ਨੂੰ ਸਬਸਕ੍ਰਾਈਬ। ਮਿਲਦੇ ਹਾਂ ਫਿਰ ਕਿਸੇ ਨਵੀਂ ਵੀਡੀਓ 'ਚ।